ਵੀਰੋ, ਜਦੋਂ ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਿਤਾ ਸੀ, ਉਹ ਉਹ ਬਚਨ ਤੇ ਵੀ ਆਪਾਂ ਪੂਰੇ ਉਤਰ ਜਾਂਗੇ, ਗੁਰੂਆਂ ਦਾ ਆਸ਼ੀਰਵਾਦ ਮਿਲੂਗਾ। ਤੇ ਨਾਲ ਮੇਰਾ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ, ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਦਿੰਦੇ ਆ, ਉਹ ਬਚ ਜਾਊਗਾ। ਤੇ ਵੀਰੋ, ਹਿਸਾਬ ਕਿਤਾਬ ਲਾਏ ਪਏ ਨੇ, ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਰੁਪਈਆ ਲੱਗੂਗਾ। ਤੇ ਇੰਨਾ ਮੈਂ ਜੇ ਬਚਾ ਲਿਆ ਹਰੇਕ ਸਾਲ 'ਚ, ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਆਸ਼ੀਰਵਾਦ ਮਿਲਣਗੇ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਮਹੀਨਾ ਦੇਣਾ ਉਹ ਲਾਗੂ ਕਰ ਦੂੰਗਾ ਜੀ ਮੈਂ। ਵੀਰੋ, ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਾਜਨੀਤੀ ਕਰਨੀ ਹੁੰਦੀ, ਮੈਂ ਕਹਿ ਦਿੰਦਾ ਚਲੋ ਐਂ ਕਰਦੇ ਹਾਂ, ਫਰਵਰੀ ਮਾਰਚ ਤੋਂ ਹਜ਼ਾਰ ਰੁਪਏ ਮਹੀਨਾ ਦੇਣ ਲੱਗ ਜਾਂਦੇ ਹਾਂ, ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ। ਮੈਂ ਵੀ ਕਰ ਸਕਦਾ ਸੀ, ਪਰ ਨਹੀਂ, ਮੈਨੂੰ ਮੈਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ ਲੰਬੇ ਸਮੇਂ ਵਾਸਤੇ। ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ, ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਵਿਚਾਲੋਂ ਬੰਦ ਕਰਤਾ ਵੀ ਹੁਣ ਆਉਣ ਆਇਆ ਕਰਨਗੇ, ਉਹ ਐਂ ਆਉਂਦੇ ਰਹਿਣਗੇ, ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿੱਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ। ਬਿਲਕੁਲ ਇਸੇ ਤਰ੍ਹਾਂ ਬਸ ਅਗਲੇ ਅਗਲੇ ਥੋੜੇ ਸਮੇਂ 'ਚ ਹੀ ਵੀਰੋ ਮਾਵਾਂ ਭੈਣਾਂ ਦਾ ਇੱਕ ਹਜ਼ਾਰ ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ, ਫਿਰ ਦੁਬਾਰੇ ਬੰਦ ਨਹੀਂ ਹੋਊਗੀ। ਉਹ ਉਹ ਹਰੇਕ ਮਹੀਨੇ ਮਿਲਿਆ ਕਰਨਗੇ, ਉਹ ਹਰੇਕ ਮਹੀਨੇ ਮਿਲਿਆ ਕਰਨਗੇ ਜੋ ਸਨਮਾਨ ਦੀ ਰਾਸ਼ੀ ਹੈ। ਹਾਲਾਂਕਿ ਵਾਅਦਾ ਪੰਜ ਸਾਲ 'ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ, ਪਰ ਅਸੀਂ ਵੀਰੋ ਜਦੋਂ ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਿਤਾ ਸੀ, ਉਹ ਉਹ ਬਚਨ ਤੇ ਵੀ ਆਪਾਂ ਪੂਰੇ ਉਤਰ ਜਾਂਗੇ, ਗੁਰੂਆਂ ਦਾ ਆਸ਼ੀਰਵਾਦ ਮਿਲੂਗਾ। ਤੇ ਨਾਲ ਮੇਰਾ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ, ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਦਿੰਦੇ ਆ, ਉਹ ਬਚ ਜਾਊਗਾ। ਤੇ ਵੀਰੋ, ਹਿਸਾਬ ਕਿਤਾਬ ਲਾਏ ਪਏ ਨੇ, ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਰੁਪਈਆ ਲੱਗੂਗਾ। ਤੇ ਇੰਨਾ ਮੈਂ ਜੇ ਬਚਾ ਲਿਆ ਹਰੇਕ ਸਾਲ 'ਚ, ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਆਸ਼ੀਰਵਾਦ ਮਿਲਣਗੇ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਮਹੀਨਾ ਦੇਣਾ ਉਹ ਲਾਗੂ ਕਰ ਦੂੰਗਾ ਜੀ ਮੈਂ। ਵੀਰੋ, ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਾਜਨੀਤੀ ਕਰਨੀ ਹੁੰਦੀ, ਮੈਂ ਕਹਿ ਦਿੰਦਾ ਚਲੋ ਐਂ ਕਰਦੇ ਹਾਂ, ਫਰਵਰੀ ਮਾਰਚ ਤੋਂ ਹਜ਼ਾਰ ਰੁਪਏ ਮਹੀਨਾ ਦੇਣ ਲੱਗ ਜਾਂਦੇ ਹਾਂ, ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ। ਮੈਂ ਵੀ ਕਰ ਸਕਦਾ ਸੀ, ਪਰ ਨਹੀਂ, ਮੈਨੂੰ ਮੈਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ ਲੰਬੇ ਸਮੇਂ ਵਾਸਤੇ। ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ, ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਵਿਚਾਲੋਂ ਬੰਦ ਕਰਤਾ ਵੀ ਹੁਣ ਆਉਣ ਆਇਆ ਕਰਨਗੇ, ਉਹ ਐਂ ਆਉਂਦੇ ਰਹਿਣਗੇ, ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿੱਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ। ਬਿਲਕੁਲ ਇਸੇ ਤਰ੍ਹਾਂ ਬਸ ਅਗਲੇ ਅਗਲੇ ਥੋੜੇ ਸਮੇਂ 'ਚ ਹੀ ਵੀਰੋ ਮਾਵਾਂ ਭੈਣਾਂ ਦਾ ਇੱਕ ਹਜ਼ਾਰ ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ, ਫਿਰ ਦੁਬਾਰੇ ਬੰਦ ਨਹੀਂ ਹੋਊਗੀ ਉਹ। ਉਹ ਹਰੇਕ ਮਹੀਨੇ ਮਿਲਿਆ ਕਰਨਗੇ, ਉਹ ਹਰੇਕ ਮਹੀਨੇ ਮਿਲਿਆ ਕਰਨਗੇ ਜੋ ਸਨਮਾਨ ਦੀ ਰਾਸ਼ੀ ਹੈ। ਹਾਲਾਂਕਿ ਵਾਅਦਾ ਪੰਜ ਸਾਲ 'ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ, ਪਰ ਅਸੀਂ ਪਹਿਲਾਂ ਹੀ ਕਰਾਂਗੇ। ਵੀਰੋ, ਜਦੋਂ ਛੇ ਲੱਖ ਟਿਊਬਵੈੱਲ ਬੰਦ ਹੋ ਗਏ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜੋ ਗੁਰੂ ਸਾਹਿਬ ਨੇ ਜੋ ਪੰਜ ਸਦੀਆਂ ਪਹਿਲਾਂ ਕਹਿਤਾ ਸੀ, ਉਹ ਉਹ ਬਚਨ ਤੇ ਵੀ ਆਪਾਂ ਪੂਰੇ ਉਤਰ ਜਾਂਗੇ, ਗੁਰੂਆਂ ਦਾ ਆਸ਼ੀਰਵਾਦ ਮਿਲੂਗਾ। ਤੇ ਨਾਲ ਮੇਰਾ ਛੇ ਤੋਂ ਸੱਤ ਹਜ਼ਾਰ ਕਰੋੜ ਰੁਪਈਆ ਜਿਹੜਾ ਬਿਜਲੀ ਦੀ ਸਬਸਿਡੀ ਜਾਂਦੀ ਹੈ, ਜੋ ਝੋਨਾ ਲਾਉਣ ਵੇਲੇ ਬਿਜਲੀ ਮੁਫਤ ਦਿੰਦੇ ਆ, ਉਹ ਬਚ ਜਾਊਗਾ। ਤੇ ਵੀਰੋ, ਹਿਸਾਬ ਕਿਤਾਬ ਲਾਏ ਪਏ ਨੇ, ਪੰਜ ਹਜ਼ਾਰ ਤੋਂ ਪਚਵੰਜਾ ਸੌ ਕਰੋੜ ਰੁਪਈਆ ਲੱਗੂਗਾ। ਤੇ ਇੰਨਾ ਮੈਂ ਜੇ ਬਚਾ ਲਿਆ ਹਰੇਕ ਸਾਲ 'ਚ, ਸਭ ਤੋਂ ਪਹਿਲਾਂ ਗਰੰਟੀ ਉਹ ਪੂਰੀ ਕਰੂੰ ਜਿਹਦੇ ਨਾਲ ਬਹੁਤ ਜ਼ਿਆਦਾ ਦੁਆਵਾਂ ਤੇ ਆਸ਼ੀਰਵਾਦ ਮਿਲਣਗੇ। ਮਾਵਾਂ ਭੈਣਾਂ ਨੂੰ ਜਿਹੜਾ ਹਜ਼ਾਰ ਰੁਪਇਆ ਮਹੀਨਾ ਦੇਣਾ, ਉਹ ਲਾਗੂ ਕਰ ਦੂੰਗਾ ਜੀ ਮੈਂ। ਵੀਰੋ, ਜੇ ਮੈਂ ਵੋਟਾਂ ਵਾਸਤੇ ਕਰਨਾ ਹੁੰਦਾ ਜਾਂ ਮੈਂ ਵੋਟ ਬੈਂਕ ਦੀ ਰਾਜਨੀਤੀ ਕਰਨੀ ਹੁੰਦੀ, ਮੈਂ ਕਹਿ ਦਿੰਦਾ ਚਲੋ ਐਂ ਕਰਦੇ ਆਂ, ਫਰਵਰੀ ਮਾਰਚ ਤੋਂ ਹਜ਼ਾਰ ਰੁਪਏ ਮਹੀਨਾ ਦੇਣ ਲੱਗ ਜਾਂਦੇ ਆ, ਵੋਟਾਂ ਤੋਂ ਬਾਅਦ ਬੰਦ ਕਰ ਦਾਂਗੇ ਸਕੀਮ। ਮੈਂ ਐਂ ਵੀ ਕਰ ਸਕਦਾ ਸੀ, ਪਰ ਨਹੀਂ, ਮੈਨੂੰ ਮੈਂ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਹੋਇਆ ਕਿ ਜਿਹੜਾ ਵਾਅਦਾ ਕੀਤਾ ਉਹਨੂੰ ਪੂਰਾ ਕਰਨਾ ਲੰਬੇ ਸਮੇਂ ਵਾਸਤੇ। ਬਿਜਲੀ ਦੇ ਬਿੱਲ ਅੱਜ ਜ਼ੀਰੋ ਆਉਂਦੇ ਨੇ, ਇਹ ਤਾਂ ਨਹੀਂ ਹੈਗਾ ਕਿ ਕੋਈ ਬਿਜਲੀ ਦਾ ਬਿੱਲ ਵਿਚਾਲੋਂ ਬੰਦ ਕਰਤਾ ਵੀ ਹੁਣ ਆਉਣ ਆਇਆ ਕਰਨਗੇ, ਉਹ ਐਂ ਆਉਂਦੇ ਰਹਿਣਗੇ, ਕਿਉਂਕਿ ਮੈਂ ਪੂਰੇ ਪਲੈਨਿੰਗ ਨਾਲ ਉਹ ਬਿੱਲਾਂ ਦਾ ਜਿਹੜਾ ਬਜਟ ਬਣਾਇਆ ਹੋਇਆ। ਬਿਲਕੁਲ ਇਸੇ ਤਰ੍ਹਾਂ ਬਸ ਅਗਲੇ ਅਗਲੇ ਥੋੜੇ ਸਮੇਂ 'ਚ ਹੀ ਵੀਰੋ ਮਾਵਾਂ ਭੈਣਾਂ ਦਾ ਇੱਕ ਹਜ਼ਾਰ ਰੁਪਏ ਵਾਲਾ ਸਕੀਮ ਸ਼ੁਰੂ ਹੋਊਗੀ, ਫਿਰ ਦੁਬਾਰੇ ਬੰਦ ਨਹੀਂ ਹੋਊਗੀ ਉਹ। ਉਹ ਹਰੇਕ ਮਹੀਨੇ ਮਿਲਿਆ ਕਰਨਗੇ, ਉਹ ਹਰੇਕ ਮਹੀਨੇ ਮਿਲਿਆ ਕਰਨਗੇ ਜੋ ਸਨਮਾਨ ਦੀ ਰਾਸ਼ੀ ਹੈ। ਹਾਲਾਂਕਿ ਵਾਅਦਾ ਪੰਜ ਸਾਲ 'ਚ ਪੂਰਾ ਕਰਨ ਦੀ ਗਾਰੰਟੀ ਦਿੱਤੀ ਸੀ, ਪਰ ਅਸੀਂ ਪਹਿਲਾਂ ਹੀ ਕਰਾਂਗੇ।